ਵੇ ਉੱਠ ਖਲੋ ਤਾਂ ਹੁਣ ਕਿ ਹੁਣ ਲੰਮੇ ਪਿਆ ਮਾਰਨਾ ਤੂੰ ਹੁਣ।
ਉੱਠਣ ਜੋਗਾ ਹੈ ਹੀ ਨਹੀਂ ਆ ਉਹ।
ਉੱਠਣ ਜੋਗਾ, ਮਾਰਾਂ ਚਪੇੜ ਤੇਰੇ ਮੂੰਹ ਦੇ ਵਰਗੇ, ਤੈਨੂੰ ਹੋਰ ਤੈਨੂੰ ਡਫਾਵਾਂ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? 2 ਸਾਲ ਹੋ ਗਏ ਸੀ ਤੈਨੂੰ ਛੱਡੀ ਨੂੰ, ਫੇਰ ਪੀਣ ਵਾਲੀ ਕਿਹੜੀ ਬਿਮਾਰੀ ਸੀ ਭਲਾ?
ਰੌਲਾ ਪਾਇਆ ਸਾਰਿਆਂ ਤੁਸੀਂ ਐਵੇਂ ਹੀ।
ਇਹਨੇ ਓਦਾਂ ਹੀ ਖਾ ਲੈਣੀਆਂ ਜਾਪਦੀਆਂ ਜਿੱਦਾਂ ਗਾੜੀਓਂ ਪੈਣ ਡਿਆ ਏ। ਨਵੇਂ ਕੰਮ ਡੈ ਪਿਆ ਕਰਨੇ ਫੇਰ।
ਇਹਨੇ ਰਫੜ ਪਾਇਆ।
ਮੇਰਾ ਤੇ ਰਫੜ ਜੇ ਛਿੱਤਰ ਲਾ ਲਾਂ ਪੈਰਾਂ ਤੇ, ਤੇ ਤੇਰਾ ਝੰਬ ਲਾਂ ਤੈਨੂੰ ਫੜ ਕੇ ਜਰਾ ਚੰਗੀ ਤਰ੍ਹਾਂ।
ਉੱਥੇ ਸ਼ਾਹ ਕੋਲ ਬੇਇੱਜ਼ਤੀ ਕਰਾਈ ਉਹਨੇ।
ਤੇ ਤੇਰੇ ਕੋਲ ਛੱਡੀਆਂ ਨਹੀਂ ਗਈਆਂ, ਛੱਡਦਾ ਇਹਦੇ।
ਮੰਮੀ, ਤੁਸੀਂ ਤੇ ਹੁਣ ਹੋਏ ਨਾ ਸਾਈਡ ਤੇ, ਸਿਆਪਾ ਤਾਂ ਮੇਰੇ ਗਲ ਪੈ ਗਿਆ ਨਾ, ਮੈਨੂੰ ਹੀ ਸਾਂਭਣਾ ਪੈਣਾ ਵਾ।
ਚੁੱਪ ਕਰਕੇ ਤੇ ਜਾ ਵੇਖ ਜਾ ਕੇ ਉਹਨੂੰ, ਆ ਲੈਣ ਦੇ ਉਹਨੂੰ ਹੋਸ਼, ਫਿਰ ਉਹਨੂੰ ਪੁੱਛ ਲੈਨੇ ਆ ਉਹਨੂੰ। ਜੇ ਬਾਹਰ ਹੀ ਤੂੰ ਉਹਨੂੰ ਜ਼ਰੂਰੀ ਘੱਲਣਾ ਵਾ ਨਾ, ਤੇ ਉਹਨੂੰ ਮੈਂ ਘੱਲਾ ਦਿੰਨੀ ਆ।
ਮੰਮੀ, ਰਹਿਣ ਦੋ ਹੁਣ, ਕੋਈ ਲੋੜ ਨਹੀਂ ਬਾਹਰ ਭੇਜਣ ਦੀ, ਭੇਜਤਾ ਤੁਸੀਂ ਬਾਹਰ।
ਭਾਜੀ ਯਾਰ, ਕਿੱਥੋਂ ਪੀ ਲਈ ਤੁਸੀਂ ਇੰਨੀ ਸ਼ਰਾਬ?
ਯਾਰ, ਪੀ ਲਈ ਮੈਂ ਲਵਲੀ।
ਚੰਗੀ ਭਲੀ ਤੁਸੀਂ ਛੱਡੀ ਸੀ।
ਓ ਯਾਰ, ਮੁੰਡੇ ਟੱਕਰ ਗਏ ਪੁਰਾਣੇ ਸਾਰੇ।
ਮੇਰੀ ਗੱਲ ਸੁਣੋ, 2-3 ਸਾਲ ਹੋ ਗਏ ਤੁਹਾਨੂੰ ਪੀਤੀ ਨੂੰ, ਤੇ ਤੁਸੀਂ ਮੁੰਡਿਆਂ ਨੂੰ ਕਹਿ ਨਹੀਂ ਸਕੇ ਵੀ ਮੈਂ ਨਹੀਂ ਪੀਂਦਾ?
ਯਾਰ, ਮਨਾ ਹੁੰਦਾ ਜਦੋਂ ਯਾਰ ਦੋਸਤ ਮਿਲ ਜਾਂਦੇ ਆ। ਤੂੰ ਤੇ ਆਪਣੀਆਂ ਮਾਰੀ ਜਾਂਦਾ ਯਾਰ।
ਤੁਸੀਂ ਸਾਨੂੰ ਸਿਖਾਉਣਾ ਵਾ ਤੇ ਅਸੀਂ ਤੁਹਾਨੂੰ ਸਿਖਾਉਣ ਡੇ ਆ ਵੀ ਨਾ ਪੀਆ ਕਰੋ।
ਸਿੱਖਿਆ ਮੈਂ ਸਭ ਕੁਝ।
ਭਾਬੀ ਜੀ, ਘਰ ਦੇ ਪਤਾ ਨਹੀਂ ਕਿੱਥੇ ਚਲ ਗਏ ਆ। ਭਾਬੀ ਜੀ, ਭਾਬੀ ਜੀ।
ਉਹ ਖਾਪਣਾ ਪਾ ਮੇਰੇ ਲਾਗੇ, ਜਾ ਅੰਦਰ ਭੱਜ ਜਾ, ਜਾ।
ਪਤਾ ਨਹੀਂ ਕਿੱਥੇ ਵੜੇ ਆ।
ਮੰਮੀ ਗਏ ਤੇ ਹੈਗੇ ਆ, ਵੇਖੋ ਹੁਣ ਕੀ ਕਰਦੇ ਆ। ਮਸ਼ੀਨ ਦਾ ਪਤਾ ਹੀ ਕਰਨ ਗਏ ਆ। ਹਾਂਜੀ ਮੰਮੀ, ਮੈਂ ਤੇ ਬਥੇਰਾ ਜ਼ੋਰ ਲਾਇਆ ਸੀ ਕਿ ਚੱਲ ਬਾਹਰ ਚੱਲ ਜਾਣਗੇ। ਆਹ ਜਿਹੜੀ ਮਾਤਾ ਵਾ ਨਾ, ਇਹ ਵੱਢਣ ਵਾਲੀ ਓ, ਇਹ ਨਹੀਂ ਕਿਸੇ ਪਾਸੇ ਲੱਗਣ ਦੇਣ ਡੇ। ਨਹੀਂ, ਬੁੱਢੇ ਬਾਰੇ ਹੁਣ ਇਹਨਾਂ ਦਾ ਜੀ ਨਹੀਂ ਲੱਗਦਾ, ਦੂਜਾ ਮੁੰਡਾ ਹੈਗਾ ਹੀ ਆ ਕੋਲ।
ਮੰਮੀ, ਮੇਰਾ ਓਨਾ ਚਿਰ ਜ਼ੋਰ ਨਹੀਂ ਚੱਲਣਾ ਜਿੰਨਾ ਚਿਰ ਆ ਘਰ ਬੈਠੀ ਆ ਨਾ ਨਨਾਣ, ਇਹ ਨਾ ਨਿਕਲੂਗੀ ਇੱਥੋਂ। ਕੋਈ ਗੱਲ ਨਹੀਂ ਮੰਮੀ, ਇਹਨੂੰ ਵੀ ਕਿਸੇ ਤਰੀਕੇ ਨਾਲ ਕੱਢੂੰਗੀ ਬਾਹਰ। ਬਾਹਰ ਤੇ ਇਹਨਾਂ ਨੂੰ ਮੈਂ ਭੇਜ ਕੇ ਛੱਡੂੰਗੀ, ਇੱਥੇ ਨਹੀਂ ਬਹਿਣ ਦਿੰਦੀ ਇਹਨਾਂ ਨੂੰ। ਇੱਥੇ ਕੀ ਬਣਨਾ ਮਸ਼ੀਨ ਤੋਂ? ਮੰਮੀ, ਤੁਸੀਂ ਘਰ ਦੀ ਫਿਕਰ ਨਾ ਕਰੋ, ਉਹ ਮੇਰੇ ਹੱਥ ਵੱਸ ਹੀ ਆ। ਉਹ ਜਿਹੜੀ ਇੱਕ ਲਿਆਂਦੀ ਹੈ ਸ਼ਦੈਨ ਜੀ, ਉਹਨੂੰ ਕੀ ਪਤਾ ਲੱਗਣ ਡਿਆ ਵਾ? ਉਹਨੂੰ ਤੇ ਮੈਂ ਜਿੱਦਾਂ ਕਹਿੰਦੀ ਆ ਨਾ, ਉਹਨੇ ਤੇ ਉਦਾਂ ਹੀ ਕਰਨਾ ਵਾ। ਇੱਕ ਆਹ ਵਾ ਜਿਹੜੀ ਬੈਠੀ ਆ ਨਾ, ਇਹਦੀ ਟੈਨਸ਼ਨ ਆ ਮੈਨੂੰ, ਇਹਨੂੰ ਕਿੱਦਾਂ ਬਾਹਰ ਕੱਢਾਂ। ਜੇ ਮੈਂ ਮੰਮੀ ਇਹਨੂੰ ਕੁਝ ਕਹਿੰਦੀ ਆ ਨਾ, ਤੇ ਫਿਰ ਮੈਂ ਬੁਰੀ ਬਣਦੀ ਆ। ਮੈਂ ਤੇ ਕਹਿੰਦੀ ਆ ਆਪ ਹੀ ਚੱਲ ਜੇ। Rupinder ਨੂੰ ਮੈਂ ਬਥੇਰਾ ਸਿਖਾਇਆ ਸੀ ਕਿ ਇਹਨੂੰ ਘਰੋਂ ਕੱਢ। ਉਹ ਸ਼ਦੈਨ ਜੀ ਨੇ ਨਾ ਸਿੱਧਾ ਮੇਰਾ ਨਾਂ ਲਾਤਾ ਸੀ। ਹੁਣ ਨੀ ਗਾ ਮੈਂ ਉਹਨੂੰ ਕਹਿਣਾ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ।
ਭਾਬੀ ਜੀ। ਕਿੱਥੇ ਚਲ ਗਏ ਸਾਰੇ?
ਮੰਮੀ ਚਲੋ ਠੀਕ ਆ, ਮੈਂ ਬਾਅਦ ਚ ਕਰਦੀ ਆ ਤੁਹਾਨੂੰ ਫੋਨ। ਮੈਨੂੰ ਲੱਗਦਾ ਲਵਲੀ ਆਵਾਜ਼ਾਂ ਮਾਰਨ ਡਿਆ, ਪਤਾ ਨਹੀਂ ਕੀ ਕਹਿਣਾ ਉਹਨੇ।
ਭਾਬੀ ਜੀ।
ਆ ਗਈ ਲਵਲੀ। ਕੀ ਗੱਲ ਹੋਈ ਆ?
ਮੈਂ ਕਿਹਾ ਭਾਜੀ ਪਿਆ ਜੇ ਬਾਹਰ ਲੰਮੇ।
ਬਾਹਰ ਲੰਮੇ ਪਿਆ? ਕੀ ਗੱਲ ਹੋਈ ਆ?
ਉਹ ਮੈਨੂੰ ਫੋਨ ਕੀਤਾ ਸੀ, ਮਸ਼ੀਨ ਤੋਂ ਆਇਆ ਸੀ ਕਿਸੇ ਦਾ ਫੋਨ।
ਹਾਂਜੀ।
ਉਹਨੇ ਸ਼ਰਾਬ ਪੀਤੀ ਆ।
ਲਵਲੀ ਸ਼ਰਾਬ ਪੀਤੀ ਆ? ਉਹਨਾਂ ਨੇ ਤਾਂ ਕਦੇ ਸ਼ਰਾਬ ਪੀਤੀ ਨਹੀਂ ਸੀ, ਅੱਜ ਉਹਨੂੰ ਕੀ ਹੋ ਗਿਆ ਵਾ? ਤੁਸੀਂ ਚੰਗੀ ਤਰ੍ਹਾਂ ਨਾਲ ਵੇਖਣਾ ਸੀ, ਕੁਝ ਹੋਰ ਤਾਂ ਨਹੀਂ ਹੋਇਆ? ਦੱਸੋ ਮੈਨੂੰ, ਹੈ ਕਿੱਥੇ ਆ?
ਹੋਰ ਭਾਬੀ ਜੀ ਕੀ ਹੋਣਾ ਵਾ, ਮੁੰਡੇ ਹੀ ਯਾਰ ਦੋਸਤ ਪੁਰਾਣੇ ਇਹਨਾਂ ਦੇ ਨਾਲ, ਉਹਨਾਂ ਨੇ ਪਿਆਲਤੀ ਧੱਕੇ ਨਾਲ ਕਿਤੇ। ਹਾਂ ਡਿੱਗਦਾ ਢੁੰਦਾ ਮੈਂ ਮਸਾਂ ਲਿਆਂਦਾ ਵਾ। ਪਹਿਲਾਂ ਤਾਂ ਮੋਟਰਸਾਈਕਲ ਮਗਰ ਨਹੀਂ ਸੀ ਬਹਿੰਦੇ।
ਚਲ ਆ ਵੇਖਾਂ। ਬੋਲਦੇ ਨਹੀਂ, ਮੇਰੀ ਗੱਲ ਸੁਣੋ, ਪੀ ਕੇ ਕਿੱਥੋਂ ਆਏ ਤੁਸੀਂ?
ਕੀ ਗੱਲ ਵਾ?
ਇਹ ਤੇ ਮੋਟਰਸਾਈਕਲ ਦੇ ਮਗਰ ਨਹੀਂ ਸੀ ਬਹਿੰਦੇ, ਉੱਥੇ ਸ਼ਾਹ ਟੱਕਰ ਗਿਆ ਮੈਨੂੰ, ਉਹਨੇ ਚੁੱਕ ਚੱਕ ਕੇ ਭਾਲਿਆ ਮਗਰ।
ਪਿਆਲੀ ਕਿੰਨੇ ਤੁਹਾਨੂੰ ਦੱਸੋ ਤੇ ਸਹੀ, ਇੰਨਾ ਚਿਰ ਹੋ ਗਿਆ ਛੱਡੀ ਨੂੰ ਤੇ ਅੱਜ ਕਿੱਥੋਂ ਪੀ ਲਈ ਆ?
ਉਹ ਮਸ਼ੀਨ ਦੇ ਮੁੰਡਿਆਂ ਪਿਆਤੀ ਯਾਰ, ਐਵੇਂ ਰੌਲਾ ਪਾਈ ਜਾਨੀ ਆ।
ਤੁਸੀਂ ਮੁੰਡਿਆਂ ਦੇ ਪਿੱਛੇ ਕਿਉਂ ਲੱਗੇ ਭਲਾ? ਆਪਣਾ ਘਰ ਵੇਖਣਾ ਕਿ ਸ਼ਰਾਬ ਪੀਣੀ ਆ?
ਘਰ ਵੇਖਿਆ ਈ ਮੈਂ, ਮੈਨੂੰ ਪਤਾ ਜੋ ਹੈਗਾ।
ਦੋ ਤਿੰਨ ਸਾਲ ਹੋ ਗਏ ਸੀ ਭਾਬੀ ਇਹਨੂੰ ਪੀਤੀ ਨੂੰ, ਤੇ ਅੱਜ ਫੇਰ ਡਹਿ ਪਿਆ।
ਲਵਲੀ, ਆ ਤਾਂ ਫੇਰ ਉਹ ਹਾਲ ਹੋ ਗਿਆ। ਮਸਾਂ ਛੱਡੀ ਸੀ ਤੇ ਅਸੀਂ ਸੌਖੇ ਸੀ, ਇਹਨਾਂ ਨੂੰ ਤੇ ਪੀ ਕੇ ਆ ਜਾ ਕਰਨੀ ਆ। ਤੈਨੂੰ ਤੇ ਪਤਾ ਵਾ ਕਿੰਨਾ ਸਤਾਉਂਦੇ ਆ, ਤੇ ਕੀ ਕਰਿਆ ਕਰਾਂਗੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਮੈਨੂੰ ਤੇ ਲੱਗਦਾ ਵਾ ਇਹਨਾਂ ਨੇ ਟੈਨਸ਼ਨ ਲੈ ਲਈ ਆ ਕੋਈ।
ਜਾ ਜਾ, ਐਵੇਂ ਮੇਰਾ ਸਿਰ ਨਾ ਖਾਈ ਜਾ। ਪਹਿਲਾਂ ਉਹਨੂੰ ਭੇਜਿਆ, ਹੁਣ ਤੂੰ ਆ ਗਈ ਆ।
ਉਹ ਭਾਜੀ ਜੇ ਕੋਈ ਟੈਨਸ਼ਨ ਹੈਗੀ ਹੈ ਤੇ ਸਾਨੂੰ ਦੱਸੋ, ਅਸੀਂ ਉਹਦਾ ਹੱਲ ਕਰੀਏ।
ਕਾਹਦੀ ਟੈਨਸ਼ਨ ਆ ਮੈਨੂੰ? ਚੰਗਾ ਭਲਾ ਮੈਂ। ਟੈਨਸ਼ਨ ਵਾ ਮੈਨੂੰ ਇੱਥੇ।
ਚੁੱਪ ਕਰਕੇ ਤੇ ਲੰਮੇ ਪਏ ਰਹੋ, ਠੀਕ ਆ ਨਾ?
ਉਹ ਭਾਬੀ ਜੀ ਇਹ ਉਦਾਂ ਹੀ ਪੀ ਕੇ ਆਇਆ ਵਾ, ਕੋਈ ਟੈਨਸ਼ਨ ਟੈਨਸ਼ਨ ਨਹੀਂ ਗਾ ਇਹਨਾਂ ਨੂੰ। ਚੰਗੇ ਭਲੇ ਤੇ ਘਰੋਂ ਗਏ ਆ।
ਉਹੋ ਜਿਹੇ ਮੁੰਡੇ ਆ, ਉਹਨਾਂ ਦੇ ਮਗਰ ਲੱਗ ਗਏ।
ਮੇਰੇ ਯਾਰਾਂ ਨੂੰ ਨਹੀਂ ਮਾੜਾ ਆਖਣਾ, ਠੀਕ ਹੈ ਨਾ?
ਬਹਿ ਚੁੱਪ ਕਰਕੇ।
ਮੰਮੀ ਹੁਣੀ ਕਿੱਥੇ ਗਏ ਜੀ?
ਮੰਮੀ ਹੁਣੀ ਵੀ ਸਵੇਰ ਦੀਆਂ ਸ਼ਹਿਰ ਗਈਆਂ ਵਾ, ਹਜੇ ਤੱਕ ਆਈਆਂ ਨਹੀਂ ਆ। ਹੁਣ ਮੈਂ ਕੀ ਕਰਾਂ? ਉੱਠੋ ਤਾਂ ਰੋਟੀ ਖਾ ਲਓ।
ਜਾ ਪਰਾਂ ਹਟ ਜਾਓ ਯਾਰ, ਐਵੇਂ ਰੌਲਾ ਪਾਇਆ ਮੇਰੇ ਲਾਗੇ ਤੁਸੀਂ।
ਸਵੇਰ ਦੀ ਕਿਤੇ ਰੋਟੀ ਨਹੀਂ ਖਾਧੀ।
ਸਿਰ ਖਾਣ ਡੇ ਮੇਰਾ।
ਉਹ ਭਾਬੀ ਜੀ, ਤੁਸੀਂ ਪਤਾ ਕੀ ਕਰੋ, ਅੰਦਰ ਨਾ ਨਿੰਬੂ ਪਏ ਆ, ਉਹ ਘੋਲ ਕੇ ਤੇ ਸੁੱਟੋ ਇਹਨਾਂ ਦੇ ਅੰਦਰ, ਥੋੜਾ ਬਹੁਤਾ ਨਸ਼ਾ ਤੇ ਉਤਰੇ।
ਚੱਲ ਠੀਕ ਆ ਲਵਲੀ, ਲਿਆਉਣੀ ਮੈਂ ਪਾਣੀ।
ਭਾਜੀ।
ਮੇਰੇ ਭਾ ਦਾ ਸਿਆਪਾ ਪਾਤਾ ਫੇਰ ਗੱਲ। ਮਸਾਂ ਪੀਣੋਂ ਹਟੇ ਸੀ ਤੇ ਸੁੱਖ ਦੀ ਜ਼ਿੰਦਗੀ ਜੀਣ ਡਈ ਸੀ। ਕੀ ਕਰਾਂ ਮੈਂ, ਫੇਰ ਉਹ ਹਾਲ ਹੋ ਗਿਆ ਵਾ। ਬਥੇਰਾ ਮਾਤਾ ਨੂੰ ਮੈਂ ਵੱਢਿਆ ਸੀ, ਸਾਰਾ ਕਸੂਰ ਨਾ ਮਾਤਾ ਦਾ ਵਾ। ਉਦੋਂ ਮੈਂ ਕਿਹਾ ਵੀ ਸੀ ਜਾਣ ਦੋ ਬਾਹਰ, ਨਾ ਕੋਈ ਗੱਲ ਨਹੀਂ, ਇੱਥੇ ਮਸ਼ੀਨ ਤੇ ਕੰਮ ਕਰ ਲੂਗਾ। ਸਾਂਭੇ ਹੁਣ ਫਿਰ ਆਪ ਤੇ ਦੋਵਾਂ ਜਾਣੀਆਂ ਨੇ ਪਾਸੇ ਹੋ ਜਾਣਾ ਵਾ, ਸਿਆਪਾ ਤੇ ਮੇਰੇ ਭਾ ਦਾ ਪਿਆ ਵਾ ਨਾ। ਇਹਨਾਂ ਨੇ ਰੋਜ਼ ਪੀ ਕੇ ਹੁਣ ਆ ਜਾ ਕਰਨਾ ਵਾ। ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਦੋਵੇਂ ਸਵੇਰ ਦੀਆਂ ਗਈਆਂ ਵਾ, ਇੰਨਾ ਨਹੀਂ ਆ ਕਿ ਚੱਲ ਅਸੀਂ ਟਾਈਮ ਨਾਲ ਘਰ ਆ ਜਾਈਏ। ਸਕੂਟਰੀ ਤੇ ਗਈਆਂ ਵਾ, ਉੱਥੇ ਕੀ ਕਰਨ ਡੀਆਂ ਵਾ? ਕੰਮ ਦਾ ਕੋਈ ਫਿਕਰ ਨਹੀਂ ਹੈਗਾ ਉਹਨਾਂ ਨੂੰ। ਇਹ ਆ ਕੋਈ ਗੱਲ ਨਹੀਂ, ਸੰਦੀਪ ਨੌਕਰਾਣੀ ਹੈਗੀ ਆ, ਉਹਨੇ ਸਾਰਾ ਕੰਮ ਕਰ ਲੈਣਾ ਵਾ। ਚੱਲ ਨਿੰਬੂ ਪਾਣੀ ਤੇ ਬਣਾ ਕੇ ਦਵਾਂ। ਚੰਗੇ ਭਲੇ ਬਾਹਰ ਚਲ ਜਾਣਾ ਸੀ ਉਹਨਾਂ ਨੇ। ਆ ਮਾਤਾ ਨੇ ਰੋਕ ਛੱਡਿਆ, ਪਤਾ ਨਹੀਂ ਕੀ ਕਰਵਾਉਣਾ ਸੀ ਮਾਤਾ ਨੇ। ਇਹਦਾ ਜਿਹੜਾ ਜੀ ਨਹੀਂ ਲੱਗਦਾ। ਠਾ ਲਵਲੀ।
ਭਾਜੀ ਉੱਠੋ ਤਾਂ।
ਉਹ ਕੀ ਹੋਇਆ ਮੈਨੂੰ?
ਉਹ ਪਾਣੀ ਪੀ ਲਓ ਘੁੱਟ।
ਚੰਗਾ ਭਲਾ ਮੈਂ, ਕਿਹੜਾ ਪਾਣੀ ਆ?
ਫੜੋ ਪਾਣੀ। ਸਾਰਾ ਪੀ ਲਓ ਇਹਨੂੰ।
ਉਹ ਮੈਂ ਨਹੀਂ ਪੀਣਾ ਯਾਰ, ਬਸ।
ਪੀਓ ਇਹਨੂੰ।
ਮੇਰੀ ਬੜੀ ਸੇਵਾ ਪਾਣੀ ਹੋਣੀ, ਕੀ ਗੱਲ ਵਾ? ਕੀ ਗੱਲ ਹੋਈ ਲਵਲੀ ਨੂੰ?
ਵੇ ਲਵਲੀ, ਹੋਇਆ ਕੀ ਆ ਇਹਨੂੰ, ਇਹ ਤੇ ਦੱਸ।
ਉਹ ਭੈਣ ਹੋਣਾ ਕੀ ਆ, ਮਸ਼ੀਨ ਤੇ ਨਹੀਂ ਗਿਆ ਅੱਜ, ਵੱਡਾ ਕੰਮ ਵਾਲਾ ਜੋ ਬਣ ਲੱਗਾ ਸੀ, ਉੱਥੇ ਯਾਰ ਦੋਸਤ ਟੱਕਰ ਗਏ ਤੇ ਉਹਨਾਂ ਨੇ ਪਿਆਲਤੀ ਇਹਨੂੰ।
ਬਸ ਠੀਕ ਆ। ਇਹੋ ਕੰਮ ਹੋਇਆ ਕਰਨਗੇ।
ਵੇ ਕੀ ਗੱਲ ਹੋਈ, ਕਿੱਥੋਂ ਡੱਫ ਆਇਆ ਵਾ ਅੱਜ ਸ਼ਰਾਬ ਤੂੰ?
ਉਹ ਕੀ ਹੋਇਆ ਮਾਤਾ ਤੈਨੂੰ?
ਹੈਂ? ਗੋਲੀ ਵੱਜਣਾ ਨਾ ਹੋਵੇ ਕਿਤੇ, ਲੱਗਾ ਜੇ ਨਵੀਆਂ ਜਾਚਾਂ ਸਿੱਖਣ ਹੋਣੇ।
ਚੰਗਾ ਭਲਾ ਹਟਿਆ ਸੀ, 2-2.5 ਸਾਲ ਹੋ ਗਏ।
ਅੱਗੇ ਕਦੀ ਪੀਤੀ ਨੀ ਦਾ ਅੱਜ ਤੈਨੂੰ ਕਿੱਥੋਂ ਚਾਅ ਚੜ ਗਿਆ ਪੀਣ ਦਾ?
ਅਜੇ ਕਹਿਣ ਡਿਆ ਸੀ ਮੈਂ ਬਾਹਰ ਜਾਣਾ ਵਾ।
ਪੀਤੀ ਹੈ, ਫਿਰ ਕੀ ਹੋ ਗਿਆ ਮਾਤਾ ਮੈਨੂੰ?
ਬਾਹਰ ਜਾਣਾ ਮਰਨੇ ਨੇ, ਬਾਹਰ ਜਾ ਕੇ ਤੇ ਚੰਦ ਚੜਾਊਗਾ ਹੋਰ ਜਾ ਕੇ।
ਤੇ ਨਹੀਂ ਬਾਹਰ ਜਾਣਾ ਫਿਰ ਮੈਂ ਕੋਈ ਨਾ ਕੋਈ ਕਰਨਾ ਹੀ ਹੈ।
ਜਾ ਦਫਾ ਹੋ ਜਾ ਕੇ ਫਿਰ।
ਸਾਂਭੋ ਹੁਣ, ਤੁਹਾਡੇ ਹੀ ਕਾਰਨਾਮੇ ਆ।
ਵੀ ਉੱਠ ਖਲੋ ਤਾਂ ਹੁਣ ਕਿ ਹੁਣ ਲੰਮੇ ਪਿਆਰ ਮਾਰਨਾ ਤੂੰ
ਉਹ ਐਵੇਂ ਰੌਲਾ ਪਾਇਆ
ਉਹ ਮਾਤਾ ਉੱਠਣ ਜੋਗਾ ਹੈ ਹੀ ਨਹੀਂ ਆ, ਉੱਠਣਾ ਕਿੱਥੋਂ ਆ ਰੱਬ ਨੇ।
ਹੁਣ। ਉੱਠਣ ਜੋਗਾ ਮਾਰਾਂ ਚਪੇੜ ਤੇਰੇ ਮੂੰਹ ਦੇ ਵਰਗੇ, ਤੈਨੂੰ ਹੋਰ ਤੈਨੂੰ ਡਫਾਵਾਂ ਤੈਨੂੰ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? 2 ਸਾਲ ਹੋ ਗਏ ਸੀ ਤੈਨੂੰ ਛੱਡੀ ਨੂੰ, ਫੇਰ ਪੀਣ ਵਾਲੀ ਕਿਹੜੀ ਬਿਮਾਰੀ
ਸ਼ਰਮ ਰੱਖੀ ਆ।
ਉਹ ਜਾਓ ਯਾਰ, ਰੌਲਾ ਪਾਇਆ ਸਾਰਿਆਂ ਤੁਸੀਂ ਐਵੇਂ ਹੀ।
ਸੀ ਭਲਾ?
ਏਦਾਂ ਕਰਦਾ ਗਾੜੀਆਂ।
ਇਹਨੇ ਉਦਾਂ ਹੀ ਖਾ ਲੈਣੀਆਂ ਜਾਪਦੀਆਂ ਜਿੱਦਾਂ ਗਾੜੀਆਂ ਪੈਣ ਡਿਆ ਏ। ਨਵੇਂ ਕੰਮ ਡੈ ਪਿਆ ਕਰਨੇ ਫੇਰ।
ਇਹਨੇ ਰਬੜ ਪਾਇਆ, ਇਹਦੇ ਸਿਰ ਤੇ ਖਲੋਤਾ।
ਮੇਰਾ ਤੇ ਮੇਰਾ ਛਿੱਤਰ ਲਾਰਾ ਪੈਰਾਂ ਤੇ, ਤੇ ਤੇਰਾ ਝੰਬਲਾ ਤੈਨੂੰ ਫੜ ਕੇ ਜਰਾ ਚੰਗੀ ਤਰ੍ਹਾਂ।
ਪਹਿਲਾਂ ਤਾਂ ਮੋਟਰਸਾਈਕਲ ਮਗਰ ਨਹੀਂ ਬਹਿੰਦਾ, ਉੱਥੇ ਸ਼ਾਹ ਕੋ ਬੇਇੱਜ਼ਤੀ ਕਰਾਈ ਉਹਨੇ, ਚੁੱਕ ਕੇ ਮਗਰ ਭਾਲਿਆ।
ਤੇ ਤੇਰੇ ਕੋ ਛੱਡੀਆਂ ਨਹੀਂ ਗਈਆਂ, ਛੱਡਦਾ ਇਹਦੇ ਪਤਾ ਲੱਗ ਜਾਂਦਾ ਵੀ ਗਾਂਹ ਤੋਂ ਕਿੱਦਾਂ ਪੀਣੀ ਆ।
ਤੇ ਤੂੰ ਲਾ ਲਾ ਹੱਥ, ਉਹਨੇ ਨੀ ਛੱਡੀਆਂ ਤੇ।
ਤੇ ਮੈਂ ਮਾਰ ਮਾਰ ਕੇ ਤੇ ਮੈਂ ਦੋਹਰਾ ਵੀ ਕਰ ਦੇਣਾ ਤੈਨੂੰ, ਮੈਂ ਮਾਰ ਮਾਰ ਕੇ ਨਾ ਮੂੰਹ ਲਾਲ ਕਰ ਦੇਣਾ ਤੇਰਾ।
ਉਹ ਭੈਣ, ਅਜੇ ਬੋਲਣ ਦਾ ਕੋਈ ਫਾਇਦਾ ਨਹੀਂ ਆ, ਉਹਨੂੰ ਤੇ ਹੋਸ਼ ਹੀ ਹੈ ਨਹੀਂ ਆ।
ਉਹ ਜਾਓ ਯਾਰ,
ਜਾਓ ਅੰਦਰ ਜਾ ਕੇ ਤੇ ਪਾਣੀ ਧਾਣੀ ਪੀਓ ਤੁਸੀਂ, ਤੇ ਮੈਂ ਹਵੇਲੀਓਂ ਹੋ ਕੇ ਆ ਗਿਆ, ਜਦੋਂ ਹੋਸ਼ ਆਊਗੀ ਨਾ ਫਿਰ ਪੁੱਛ ਲਾਂਗੇ ਇਹਨੂੰ।
ਇਹਨੂੰ
ਹੋਸ਼ ਵਿੱਚ ਤੈਨੂੰ ਮੈਂ ਲਿਆ ਦੂੰ ਚੰਗੀ ਤਰ੍ਹਾਂ ਹੀ ਇਹਨੂੰ, ਨਵੇਂ ਹੀ ਲੱਗਾ ਕੰਮ ਕਰਨੇ।
ਕੋਈ ਨਹੀਂ ਜਰਾ ਹੋ ਲੈਂਦੇ ਹੋਸ਼ ਜਰਾ ਕੇ ਇਹਨੂੰ।
ਜਾ ਮੇਰਾ ਸਿਰ ਨਾ ਖਾਓ ਭੱਜ।
ਸਿਰ ਖਾਣ ਡੇ ਤੇਰਾ।
ਤੇਰਾ ਸਿਰ ਤੇ ਚੰਗੀ ਤਰ੍ਹਾਂ ਜਰਾ ਕਰਾਂਗੇ
ਪਾਣੀ ਪਿਆਲ ਦੇ ਇਹਨੂੰ, ਮੈਂ ਪੱਠੇ ਪਾਵਾਂ।
ਮੰਮੀ, ਉਠੋ, ਮੇਰੀ ਗੱਲ ਸੁਣੋ।
ਹੂੰ। ਕੀ ਗੱਲ ਹੋ ਗਈ ਆ?
ਮੰਮੀ, ਆ ਜੋ ਕੁਝ ਵੀ ਹੋਣ ਡਿਆ ਨਾ, ਸਭ ਕੁਝ ਤੁਹਾਡੀ ਵਜ੍ਹਾ ਕਰਕੇ ਹੋਣ ਡਿਆ ਵਾ। ਤੁਹਾਨੂੰ ਠੰਡ ਪੈ ਗਈ ਹੁਣ?
ਕਾਹਦੀ ਠੰਡ ਪੈ ਗਈ ਮੈਨੂੰ? ਮੈਂ ਤਾਂ ਮੂੰਹ 'ਚ ਪਾ ਕੇ ਆਈ ਜਾ ਕੇ।
ਮੂੰਹ 'ਚ ਪਾ ਕੇ ਆਏ। ਜੇ ਤੁਸੀਂ ਉਹਨੂੰ ਬਾਹਰ ਜਾਣ ਦਿੰਦੇ ਤੇ ਆਹ ਕੰਮ ਹੋਣਾ ਹੀ ਨਹੀਂ ਸੀ।
ਨੀ ਕਿਹੜੀ ਮਾਂ ਵਾ ਜਿਹੜੀ ਆਉਂਦੀ ਮੇਰਾ ਪੁੱਤ ਬਾਹਰੋਂ ਪੀ ਕੇ ਆ ਜੇ ਘਰ? ਮਾਂ ਨੂੰ
ਮੰਮੀ, ਤੁਸੀਂ ਚਾਹੁੰਦੇ ਆ, ਤੁਸੀਂ ਕਹਿੰਦੇ ਨਾ ਮਸ਼ੀਨ ਤੇ ਜਾਵੇ, ਮਸ਼ੀਨ ਤੇ ਫਿਰ ਇਹੋ ਹਾਲ ਹੋਣਾ ਵਾ। ਅੱਗੇ 2 ਸਾਲ ਹੋ ਗਏ ਸੀ ਨਾ।
ਤੇ ਕੋਈ ਗੱਲ ਨਹੀਂ, ਬਾਹਰ ਜਾਂਦਾ ਵਾ, ਬਾਹਰ ਘਲਾ ਦਿੰਨੇ ਆ। ਤੇ ਫਿਰ ਵੇਖ ਲੈ ਖਾਂ ਭਲਾ ਉੱਥੇ ਕਿੰਨਾ ਕੁ ਪੱਧਰਾ ਰਹਿੰਦਾ ਜਾ ਕੇ।
ਬਾਹਰ ਘਲਾ ਦਿੰਦੇ।
ਨਾਲ ਉੱਥੇ ਨਾਲ ਚੱਲ ਜਾਈਂ ਉਹਦੇ ਤੂੰ?
ਉੱਥੇ ਮੰਮੀ ਪੱਧਰੇ ਹੀ ਰਹਿਣਾ ਸੀ ਉਹਨਾਂ ਨੇ।
ਹੱਦ ਹੋ ਗਈ ਤੇਰੇ ਵਾਲੀ ਕਿਤੇ।
ਮੇਰੇ ਵਾਲੀ ਕਾਹਦੀ ਹੱਦ ਹੋ ਗਈ ਆ? ਹੱਦ ਤੇ ਤੁਹਾਡੇ ਵਾਲੀ ਹੋ ਗਈ ਆ।
ਹੈਂ?
ਤੁਸੀਂ ਡੱਕਾਂ ਪਾਉਣ ਡੇ ਸੀ। ਆਹ ਕੁਝ ਹੋ ਗਿਆ, ਹੁਣ ਵੇਖੀ ਜਾਓ ਹੁਣ। ਮੇਰੇ ਕੋਲ ਤਾਂ ਨਹੀਂ ਸਾਂਭਿਆ ਜਾਂਦਾ, ਸਾਂਭ ਲਓ ਹੁਣ।
ਨਹੀਂ ਚਾ ਦੀਪ, ਕਿੱਦਾਂ ਦੀਆਂ ਗੱਲਾਂ ਪੁੱਤ ਕਰਨ ਡਈ ਆਂ ਤੂੰ ਮੇਰੇ ਨਾਲ? ਮੈਂ ਉਹਨੂੰ ਆਖਿਆ ਵੀ ਸ਼ਰਾਬ ਪੀ ਕੇ ਆ ਜਾ। ਜੇ ਪੀ ਆਇਆ ਵਾ ਤੇ ਚਲੋ ਸਮਝਾਉਂਦੇ ਆ ਉਹਨੂੰ ਗਾੜੀਆਂ ਅਸੀਂ। ਸੰਦੀਪ, ਜੇ ਤੂੰ ਚਾਹੁੰਦੀ ਆ ਨਾ ਵੀ ਮੈਂ ਬਾਹਰ ਘੱਲਣਾ ਵਾ ਤੇ ਬੇਸ਼ੱਕ ਘਲਾ ਦੇ। ਮੈਂ ਤੇ ਵਿੱਚ ਘਰ ਤੁਹਾਡੇ ਘਰ ਚ ਵਾਧੂ ਘੱਟ ਹੋਈ ਆ ਹੁਣ।
ਮੰਮੀ, ਹੁਣ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਹੀ ਆ। ਜਿੱਦਣ ਉਹ ਚੱਲੇ ਸੀ ਤਿਆਰ ਹੋ ਕੇ, ਤੁਸੀਂ ਕੋ ਡੱਕ ਪਾਈ? ਕੀ ਪਤਾ ਉਹਨਾਂ ਦੇ ਕੰਨ 'ਚ ਕੀ ਫੂਕ ਮਾਰੀ ਤੇ ਉਸੇ ਵੇਲੇ ਉਹ ਅੰਦਰ ਆ ਗਏ, ਮੈਂ ਨੀ ਗਾ ਜਾਣਾ ਬਾਹਰ। ਤੁਸੀਂ ਬਾਹਰ ਜਾਣ ਦਿੰਦੇ ਇੱਕ ਵਾਰੀ। ਹਜੇ ਕਿਹੜਾ ਏਡੀ ਛੇਤੀ ਕੰਮ ਬਣ ਗਿਆ ਸੀ, ਹਜੇ ਤੇ ਚੱਲੇ ਸੀ ਨਾ ਪਤਾ ਕਰਨ। ਤੁਸੀਂ ਤੇ ਪਹਿਲਾਂ ਹੀ ਡੱਕਾਂ ਪਾਤੀਆਂ। ਤੇ ਸਾਂਭੋ ਹੁਣ ਆਪਣਾ ਮੁੰਡਾ, ਮੇਰੇ ਕੋਲ ਤਾਂ ਨਹੀਂ ਸਾਂਭਿਆ ਜਾਂਦਾ।
ਪੁੱਤ ਸਾਰਾ ਤੇ ਹਿਸਾਬ ਕਿਤਾਬ ਇਹਦੇ ਕੋਲ ਸੀਗਾ। ਉਹਨੂੰ ਵਿਚਾਰੇ ਨੂੰ ਅਨਪੜ੍ਹ ਨੂੰ ਕਰਨਾ ਨਹੀਂ ਆਉਂਦਾ ਕੱਖ ਵੀ। ਉਹ ਤੇ ਕਮਾਈ ਕਰਨ ਜੋਗਾ ਹੀ ਆ ਵੀ ਬਾਹਰ ਫਸਲ ਫੁਸਲ ਵੇਖ ਲਈ ਉਹਨੇ ਤੇ ਉਹਨੂੰ ਆਹ ਹਿਸਾਬ ਜਿਹੜੇ ਨੇ ਇਹ ਨਹੀਂ ਉਹਨੂੰ ਆਉਂਦੇ ਤੇ ਨਾ ਉਹਨੇ ਕੀਤੇ ਹੀ ਨਹੀਂ ਅਜੇ ਤੱਕ।
ਤੇ ਮੰਮੀ, ਸਾਰੀ ਉਮਰ ਇਹਨਾਂ ਨੇ ਜ਼ਿੰਮੇਵਾਰੀ ਸਾਂਭਣੀ ਆ? ਉਹਦਾ ਵੀ ਤੇ ਕੁਝ ਫਰਜ਼ ਬਣਦਾ ਵਾ ਨਾ।
ਤੇ ਜੇ ਵੱਡਾ ਭਰਾ ਵਾ, ਜੇ ਸਮਝੋ ਤੇ ਉਹ ਪਿਓਆਂ ਵਰਗਾ ਵਾ ਉਹ।
ਮੰਮੀ, ਮੈਂ ਇਹ ਨਹੀਂ ਕਹਿੰਦੀ, ਚਲੋ ਉਹ ਹੈਗਾ ਹੀ ਕੰਮ ਕਰਨ ਵਾਸਤੇ, ਉਹਨੇ ਵੀ ਸਿੱਖ ਜਾਣਾ ਸੀ ਕੰਮ।
ਤੇ ਚਲੋ ਕੋਈ ਨਹੀਂ, ਮੈਂ ਜੇ ਡੱਕ ਪਾਈ ਆ ਤੇ ਕੋਈ ਗੱਲ ਨਹੀਂ, ਜੇ ਮੈਂ ਉਹਨੂੰ ਡੱਕਿਆ ਨਾ ਇੱਕ ਵਾਰੀ ਉਹਨੂੰ, ਤੇ ਤੁਸੀਂ ਘਲਾ ਦਿਓ ਉਹਨੂੰ, ਮੇਰੇ ਵੱਲੋਂ ਖੁੱਲੀਆਂ ਛੁੱਟੀਆਂ।
ਮੰਮੀ, ਹੁਣ ਮੈਂ ਉਹਨਾਂ ਨੂੰ ਕੀ ਕਵਾਂ?
ਆਹ।
ਹੁਣ ਤੇ ਉਹ ਪੀਣ ਲੱਗ ਪਏ ਆ, ਹੁਣ ਮੈਂ ਕਿੱਦਾਂ ਭੇਜਦਾ?
ਕੋਈ ਨਹੀਂ, ਸਮਝਾਉਂਦੇ ਆ ਉਹਨੂੰ, ਉੱਠਦਾ ਵਾ ਨਾ ਜਰਾ ਕੁ ਉਹਨੂੰ।
ਜਦੋਂ ਚੰਗੇ ਭਲੇ ਸੀ ਉਦੋਂ ਤੁਸੀਂ ਹਾਂ ਨਹੀਂ ਕੀਤੀ।
ਨਾ। 3 ਸਾਲ ਹੋ ਗਿਆ, 4 ਇਹਨੂੰ ਛੱਡੀ ਨੂੰ, ਉਦੋਂ ਦੇ ਕਿਤੇ ਮੂੰਹ ਨੀ ਲਾਇਆ ਇਹਨੇ ਸ਼ਰਾਬ ਨੂੰ।
ਤੁਹਾਨੂੰ ਚੰਗਾ ਭਲਾ ਪਤਾ, ਉਦੋਂ ਵੀ ਤੁਸੀਂ ਮੰਮੀ ਇਦਾਂ ਹੀ ਕਰਦੇ ਸੀ, ਕੋਈ ਗੱਲ ਨਹੀਂ ਇੱਥੇ ਕੰਮ ਸਿੱਖ ਲੂ। ਉਦੋਂ ਵੀ ਪੀਣ ਲੱਗ ਪਏ ਸੀ ਨਾ।
ਤੇ ਸਾਰੀ ਦੁਨੀਆ ਸਾਰੀ ਦੁਨੀਆ ਕੰਮ ਕਰਨ ਡਈ ਆ, ਇਹ ਨੀ ਵੀ ਲੋਕੀ ਬਾਹਰ ਹੀ ਤੁਰੇ ਨੇ, ਇੱਧਰ ਵੀ ਤੇ ਕੰਮ ਕਰਨ ਹੀ ਡਈ ਆ ਦੁਨੀਆ।
ਮਹਾ ਹਟਾਇਆ ਸੀ।
ਸਾਰੇ ਮੁੰਡੇ ਬਾਹਰ ਤੇ ਨਹੀਂ ਗਏ।
ਮੰਮੀ, ਹੁਣ ਮੈਂ ਕੀ ਕਰਾਂ, ਮੈਨੂੰ ਦੱਸੋ ਨਾ।
12-13 ਕਿੱਲੇ ਪੈਲੀ ਦੇ ਨੇ ਇੱਥੇ, ਕਿਹੜੀ ਵੀ ਇੰਨੀ ਸਿਹਾੜ ਹੈ ਨੀ ਗਾ ਇਹਨਾਂ ਦਾ ਕੋਈ।
ਤੁਸੀਂ ਤੇ ਲਾਂਭੇ ਹੋ ਜਾਣਾ, ਸਾਂਭਣਾ ਤੇ ਮੈਨੂੰ ਪੈਣਾ ਨਾ।
ਕੋਈ ਗੱਲ ਨਹੀਂ, ਸਮਝਾ ਲੈਂਦੇ ਆ ਇਹਨੂੰ, ਉੱਠਦਾ ਨਾ ਜਰਾ ਕੁ ਇਹਨੂੰ ਤੇ ਇਹਨੂੰ
ਸਮਝਾ ਲੈਨੇ ਆ। ਮੰਮੀ, ਮਹਾ ਲਵਲੀ ਲੈ ਕੇ ਆਇਆ ਮੋਟਰਸਾਈਕਲ ਤੇ, ਜੇ ਦੋਵਾਂ ਨੂੰ ਕੁਝ ਹੋ ਜਾਂਦਾ, ਸੱਟ ਪਿੱਟ ਲੱਗ ਜਾਂਦੀ ਤੇ ਫੇਰ?
ਉਹ ਨਹੀਂ ਲੱਗਦੀ, ਕੁਛ ਨਹੀਂ ਹੁੰਦਾ, ਸ਼ਰਾਬੀਆਂ ਬੰਦੇ ਨੂੰ ਕੁਛ ਨਹੀਂ ਹੁੰਦਾ ਹੁੰਦਾ।
ਤੁਸੀਂ ਤੇ ਬਸ ਮੂੰਹ ਹਿਲਾਤਾ ਮਾੜਾ ਜਿਹਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਤੇ ਫਿਰ ਮਾਰ ਦੋ ਉਹਨੂੰ ਜਾ ਕੇ, ਫਿਰ ਜਾਓ।
ਤੇ ਮੈਂ ਕੀ ਕਰਾਂ ਹੁਣ?
ਹੈਂ?
ਸਾਂਭੋ ਜੇ ਸਾਂਭਿਆ ਜਾਂਦਾ ਤੇ।
ਵੇਖ ਤੇ ਸਹੀ ਕਿੱਦਾਂ ਮੰਮੀ ਨੂੰ ਬੋਲਣ ਡਈ ਆ। ਅੱਗੇ ਨਹੀਂ ਇਦਾਂ ਕਰਦੀ ਹੁੰਦੀ, ਹੁਣ ਨਾ ਇਹ ਕੁਝ ਜ਼ਿਆਦਾ ਹੀ ਡੈ ਪਈ ਇਦਾਂ ਕਰਨ। ਨਾਲੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦੱਸ ਜੇ ਉਹ ਪੀ ਕੇ ਆਇਆ ਵਾ ਤੇ ਇਹਦੇ ਵਿੱਚ ਮੰਮੀ ਦਾ ਕੀ ਕਸੂਰ ਵਾ? ਉਹਨੂੰ ਕੀ ਡਈ ਆ ਕਹਿਣ, ਮੈਂ ਨਹੀਂ ਸਾਂਭਣਾ ਤੇ ਉਹ ਵਾ ਤੇ ਜੇ ਆ। ਇੱਕ ਤੇ ਮੇਰਾ ਜੀ ਕਰਨ ਡਿਆ ਵੀ ਜਾਵਾਂ, ਜਾ ਕੇ ਤੇ ਇਹਨੂੰ ਪੁੱਛਾਂ ਭਲਾ ਵੀ ਮੰਮੀ ਨੇ ਉਹਦੇ ਮੂੰਹ ਨੂੰ ਲਾਈ ਆ। ਚੱਲ ਛੱਡ ਮਨਾ, ਰਹਿਣ ਦੇ, ਇਹਨਾਂ ਦੇ ਘਰ ਦਾ ਮਸਲਾ ਵਾ, ਇਹ ਆਪੇ ਨਿਬੇੜਨ। ਜੇ ਮੈਂ ਗਈ ਨਾ ਤੇ ਇਹਨੂੰ ਮੈਂ ਸਗੋਂ ਰੜਕਣਾ ਵਾ, ਇਹਨੂੰ ਤੇ ਅੱਗੇ ਰੜਕਣ ਡਈ ਆ। ਮੈਂ ਨੀ ਗਾ ਜਾਣਾ, ਆਪੇ ਮੰਮੀ ਗੱਲ ਕਰ ਲੈਂਦੀ ਆ।
ਮੰਮੀ, ਤੁਸੀਂ ਤੇ ਹੁਣ ਹੋਏ ਨਾ ਸਾਈਡ ਤੇ, ਸਿਆਪਾ ਤਾਂ ਮੇਰੇ ਗਲ ਪੈ ਗਿਆ ਨਾ, ਮੈਨੂੰ ਹੀ ਸਾਂਭਣਾ ਪੈਣਾ ਵਾ।
ਚੁੱਪ ਕਰਕੇ ਤੇ ਜਾ ਵੇਖ ਜਾ ਕੇ ਉਹਨੂੰ, ਹੋਲਾ ਆ ਲੈਣ ਦੇ ਉਹਨੂੰ ਹੋਸ਼, ਫਿਰ ਉਹਨੂੰ ਪੁੱਛ ਲੈਨੇ ਆ ਉਹਨੂੰ। ਜੇ ਬਾਹਰ ਹੀ ਤੂੰ ਉਹਨੂੰ ਜ਼ਰੂਰੀ ਘੱਲਣਾ ਵਾ ਨਾ, ਤੇ ਉਹਨੂੰ ਮੈਂ ਘਲਾ ਦਿੰਨੀ ਆ।
ਮੰਮੀ, ਰਹਿਣ ਦੋ ਹੁਣ, ਕੋਈ ਲੋੜ ਨਹੀਂ ਬਾਹਰ ਭੇਜਣ ਦੀ, ਭੇਜਤਾ ਤੁਸੀਂ ਬਾਹਰ।
ਆਹ। ਦੱਸ ਮੈਂ ਕਿਹੜੀ ਉਹਨੂੰ ਪਿਆਲੀ ਆ ਜਾ ਕੇ, ਜਿਹੜੀ ਮੇਰੇ ਦੁਆਲੇ ਹੋਣ ਡਈ ਆਣ ਕੇ। ਦੱਸ ਘੱਲਿਆ ਸੀ ਘਰੋਂ ਵੀ ਜਾ ਵੀ ਮਸ਼ੀਨ ਦਾ ਪਤਾ ਕਰ ਆ ਜਾ ਕੇ, ਇਹ ਹੋਰ ਹੀ ਪਾਰਟੀਆਂ 'ਚ ਵੜ ਗਿਆ ਜਾ ਕੇ ਉੱਥੇ। ਦੱਸ ਮੈਂ ਪਿਆਲਣ ਗਈ ਸੀ ਇਹਨੂੰ ਵੀ ਤੂੰ ਪੀ ਲਾ ਵੇ ਸ਼ਰਾਬ। ਜੇ ਪੀ ਕੇ ਆ ਗਿਆ, ਚੱਲ ਹੋਸ਼ ਆਉਂਦੀ ਆ, ਮੈਂ ਪੁੱਛਣੀ ਆ ਉਹਨੂੰ ਆਪ ਹੀ ਭਾਲ ਕੇ ਉਹਨੂੰ। ਪਰ ਇਹ ਤੇ ਮੇਰੇ ਦੁਆਲੇ ਹੋਈ ਜਾਣ ਡਈ ਆਣ ਕੇ, ਮੰਮੀ ਤੇਰਾ ਹੀ ਕਸੂਰ ਵਾ। ਦੱਸ ਮੰਮੀ ਦਾ ਕਾਹਦਾ ਕਸੂਰ ਵਾ ਵਿੱਚ ਇਹਦੇ?
ਹਾਏ ਹਾਏ, ਤੁਹਾਨੂੰ ਕਿਹਨੇ ਕਿਹਾ ਸੀ ਉੱਠਣ ਵਾਸਤੇ? ਮੈਂ ਆਉਂਦੀ ਸੀ ਨਾ, ਤੁਹਾਨੂੰ ਠਾਲ ਹੀ ਲੈਣਾ ਸੀ।
ਠਾਲ ਹੀ ਯਾਰ।
ਉੱਠੋ ਤਾਂ। ਤੁਹਾਨੂੰ ਕਿਹਨੇ ਕਿਹਾ ਸੀ ਪੀਣ ਵਾਸਤੇ? ਹੁਣੇ ਸੱਟ ਪਿੱਟ ਲੱਗ ਜਾਂਦੀ ਤੇ ਫੇਰ।
ਵੀ ਜੇ ਪਿਆ ਸੀ ਤਾਂ ਉੱਥੇ ਹੀ ਪਿਆ ਰਹਿੰਦਾ।
ਇੱਥੇ ਕੀ ਹੁੰਦਾ ਵਾ?
ਬੋਲਿਆ ਜਾਣ ਨਹੀਂ ਡਿਆ ਤੇ।
ਦੀਦੀ, ਸਭ ਕੁਝ ਨਾ ਤੁਹਾਡੀ ਵਜ੍ਹਾ ਕਰਕੇ ਹੋਣ ਡਿਆ। ਤੁਸੀਂ ਮਾਵਾਂ ਧੀਆਂ ਸਲਾਹ ਦਿੰਦੀਆਂ ਸੀ ਨਾ ਬਾਹਰ ਨਹੀਂ ਭੇਜਣਾ, ਸਾਂਭ ਲਓ ਹੁਣ ਇੱਥੇ ਫਿਰ।
ਸੰਦੀਪ, ਇਹਦੇ ਵਿੱਚ ਸਾਡਾ ਕੀ ਕਸੂਰ ਵਾ ਦੱਸ? ਅਸੀਂ ਇਹਨੂੰ ਕਿਹਾ ਸੀ ਵੀ ਪੀ ਕੇ ਘਰ ਆ ਜੀ, ਤੇ ਜਿਹੜਾ ਤੂੰ ਬਾਹਰ ਦੀ ਗੱਲ ਕਰਨ ਡਈ ਆ, ਆ ਚੰਗਾ ਹੋਇਆ ਬਾਹਰ ਨਹੀਂ ਗਿਆ, ਤੇ ਜੇ ਉੱਥੇ ਇਹੋ ਜਿਹੇ ਕੰਮ ਕਰਦਾ ਤਾਂ ਉੱਥੇ ਇਹਨੂੰ ਕਿੰਨੇ ਸਾਂਭਣਾ ਸੀ?
ਦੀਦੀ, ਜੇ ਬਾਹਰ ਚੱਲ ਜਾਂਦੇ ਨਾ ਤੇ ਆਹ ਕੰਮ ਹੋਣਾ ਨਹੀਂ ਸੀ।
ਸੰਦੀਪ, ਤੈਨੂੰ ਪਤਾ ਨਹੀਂ ਹੋਣਾ ਸੀ ਉੱਥੇ ਇਹ ਕੰਮ। ਉੱਥੇ ਵੀ ਇਦਾਂ ਦੇ ਯਾਰ ਦੋਸਤ ਹੋਣੇ ਸੀ, ਤੇ ਜੇ ਉੱਥੇ ਇਦਾਂ ਪੀ ਕੇ ਪਿਆ ਰਹਿੰਦਾ ਤੇ ਕਿੰਨੇ ਵੇਖਣਾ ਸੀ ਇਹਨੂੰ? ਇੱਥੇ ਤੇ ਚੱਲ ਅਸੀਂ ਵੇਖਣ ਡਏ।
ਓ ਯਾਰ, ਕੀ ਰੌਲਾ ਪਿਆ? ਤੁਸੀਂ ਸੌਂ ਦੋ 10 ਮਿੰਟ, ਜਾਓ।
ਚੱਲ ਉੱਠ, ਪੈ ਲੈਂਦੇ ਉਹਨੂੰ ਘੜੀ, ਸੌਂਗਾ ਤੇ ਫੇਰ ਹੀ ਲੱਥਣੀ ਆ, ਏਦਾਂ ਨੀ ਲੱਥਣੀ ਹੈਗੀ ਉਹਦੀ।
ਬੈਠੇ ਰਹੋ ਹੁਣ ਸਰਾਣੇ ਕੇ।
ਪੀ ਕੇ ਇਹ ਆਇਆ ਵਾ ਤੇ ਖਿਜੀ ਸਾਡੇ ਗਲ ਪੈਣ ਡਈ ਆ। ਇਹਨੂੰ ਤੇ ਇੱਕ ਵਾਰੀ ਹੋਸ਼ ਚ ਆ ਲੈਂਦੇ, ਇਹਨੂੰ ਤੇ ਮੈਂ ਦੱਸਦੀ ਆ ਨਾ, ਬੇਇੱਜ਼ਤੀ ਕਰਾਉਣ ਡਿਆ ਵਾ ਇਹ ਸਾਡੀ।